ਹਾਏ ਵੇ ਟਰੰਪ, ਵੇ ਤੇਰਾ ਕੱਖ ਨਾ ਰਹੇ, ਵੇ ਤੇਰਾ ਫੁੱਟ ਜੇ ਦੂਤਾਵਾਸ ਵੇ, ਵੇ ਜਿਹੜਾ ਤੂੰ ਦਿੱਲੀ 'ਚ ਬਣਾਇਆ। ਹਾਏ ਵੇ ਕੰਜਰਾ, ਵੇ ਕੀ ਖੱਟਿਆ ਤੂੰ ਸਾਡੇ ਜਵਾਕਾਂ ਨੂੰ ਵਾਪਸ ਭੇਜ ਕੇ? ਵੇ ਤੇਰਾ ਕੱਖ ਨਾ ਰਹੇ, ਤੇਰਾ ਰਾਜ ਖੁੱਸ ਜੇ। ਮੈਂ ਤਾਂ ਕਹਿਣੀ ਆ ਵੇ ਤੈਨੂੰ ਗੱਦੀ ਤੋਂ ਲਹਾ ਦੇਣ ਜੇ ਚੰਗੇ ਹੋਣ ਜਿਹੜੇ ਉੱਥੇ ਰਹਿ ਗਏ। ਵੇ ਕੀ ਮਿਲਿਆ ਤੈਨੂੰ ਘਰਾਂ ਦੇ ਘਰ ਉਜਾੜ ਕੇ? ਵੇ 90-90 ਲੱਖ, ਕਰੋੜ ਕਰੋੜ, 50-50 ਲੱਖ ਲਾ ਕੇ ਵੇ ਮੁੰਡੇ ਆਏ ਮੁੜ ਆਏ। ਵੇ ਕੰਜਰਾ, ਮੈਂ ਤਾਂ ਤੈਨੂੰ ਐਂ ਕਹਿਣੀ ਆ, 20 ਕੁ ਦਿਨ ਹੋਰ ਸਾਰ ਲੈਂਦਾ, ਮੈਂ ਵੀ ਕੰਧ ਕੁੰਧ ਟੱਪ ਕੇ ਆ ਜਾਂਦੀ ਉੱਥੇ ਨੂੰ, ਤੇ ਫੇਰ ਕੱਢ ਦਿੰਦਾ। ਲੋਕ ਮੇਰੀਆਂ ਵੀ ਇੰਟਰਵਿਊਆਂ ਲੈਣ ਆਉਂਦੇ, ਮੇਰੇ ਵੀ ਮੂੰਹ 'ਚ ਮਾਈਕ ਥੁੰਨਦੇ, ਵੇ ਮੈਂ ਵੀ ਫੇਮਸ ਹੋ ਜਾਂਦੀ, ਮੈਂ ਵੀ ਚੜ੍ਹਾਈ ਕਰ ਲੈਂਦੀ, ਵੇ ਮੈਂ ਵੀ ਰੋ ਪਿੱਟ ਕੇ ਦਿਖਾ ਦਿੰਦੀ। ਵੇ ਤੂੰ ਮੇਰਾ ਸੁਪਨਾ ਵੇ ਕੰਧ ਟੱਪਣ ਤੋਂ ਪਹਿਲਾਂ ਹੀ ਤੋੜਤਾ। ਹਾਏ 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 ਵੇ, ਵੇ ਦੇਖੀਂ ਤੂੰ ਭੁਗਤੇਂਗਾ, ਤੇਰੇ ਕੀੜੇ ਪੈਣਗੇ ਕੀੜੇ। ਵੇ ਕਿਸੇ ਦਾ ਸ਼ਰਾਪ ਤੈਨੂੰ ਲੱਗੇ ਨਾ ਲੱਗੇ, ਵੇ ਮੇਰਾ ਤਾਂ ਤੈਨੂੰ ਸ਼ਰਾਪ ਜ਼ਰੂਰ ਲੱਗੂਗਾ। ਵੇ ਮੈਨੂੰ ਤਾਂ ਕੰਧ ਟੱਪ ਲੈਣ ਦਿੰਦਾ।
ਉਹ ਕਿਉਂ ਰੌਲਾ ਪਾਇਆ? ਕਮਲੀ ਹੋਈ ਆ? ਗੇਟ 'ਚ ਬੈਠੀ ਰੌਲਾ ਪਾਈ ਜਾਨੀ ਆ।
ਰੌਲਾ ਤਾਂ ਮੈਂ ਆਪ ਹੀ ਪਾਉਣਾ, ਆਹ ਵੀ ਤੇਰੇ ਸਿਆਪੇ ਛੇੜੇ ਹੋਏ ਨੇ।
ਨਾ ਹੁਣ ਮੇਰਾ ਕੀ ਕਸੂਰ ਆ?
ਤੈਨੂੰ ਕਿਹਾ ਸੀ ਨਾ ਤੂੰ ਅਮਰੀਕਾ ਵਗ ਜਾ, ਵੇ ਤੂੰ ਅਮਰੀਕਾ ਗਿਆ ਹੁੰਦਾ, ਮੈਂ ਤੇਰੇ ਮਗਰ ਆਉਂਦੀ, ਭਾਵੇਂ ਮੈਂ ਕੰਧ ਟੱਪ ਕੇ ਆਉਂਦੀ, ਭਾਵੇਂ ਮੈਂ ਕਿਵੇਂ ਮਰਜ਼ੀ ਆਉਂਦੀ, ਆਉਂਦੀ ਨਾ। ਵੇ ਫਿਰ ਮੈਨੂੰ ਵੀ ਡਿਪੋਰਟ ਕਰਦਾ ਉਹ, ਤੇ ਆਪਣੇ ਘਰੇ ਵੀ ਰੌਣਕਾਂ ਲੱਗਦੀਆਂ, ਵੇ ਕੈਮਰਿਆਂ ਵਾਲੇ ਆਉਂਦੇ, ਮਾਈਕਾਂ ਵਾਲੇ ਆਉਂਦੇ, ਮੇਰੀਆਂ ਇੰਟਰਵਿਊਆਂ ਕਰਦੇ, ਵੇ ਮੈਂ ਫੇਮਸ ਹੁੰਦੀ।
ਓਹੋ। ਉਹ ਕਮਲਗੇ, ਉਹ ਜਿਨ੍ਹਾਂ ਦੇ ਆਏ ਉਹਨਾਂ ਨੂੰ ਪੁੱਛ ਕੇ ਦੇਖ, ਤੂੰ ਪਹਿਲਾਂ ਰੋਨੀ ਆ, ਉਹ ਆ ਕੇ ਰੋਂਦੇ ਆ। ਉਹ ਮੈਨੂੰ ਲੱਗਦਾ ਕਈ ਜਾ ਕੇ ਪਛਤਾਉਂਦੇ ਆ ਇੰਨੇ ਇੰਨੇ ਲੱਖ ਲਾ ਕੇ। ਜੇ ਸਿੱਧੇ ਤਰੀਕੇ ਨਾਲ ਜਾਵਾਂਗੇ, ਜੇ ਕਿਸੇ ਪਾਸੇ ਗਏ। ਉੱਠ ਪਹਿਲਾਂ ਰੋਟੀਆਂ ਬਣਾ, ਪਹਿਲਾਂ ਇੱਥੋਂ ਵਾਲੇ ਕੰਮ ਤੇ ਤਾਂ ਜਾ ਵੜੀਏ, ਫਿਰ ਬਾਹਰ ਵੀ ਵੇਖ ਲਾਂਗੇ।
ਜਿੰਨੇ ਮਰਜ਼ੀ ਭਾਸ਼ਣ ਦੇ ਲਾ, ਜਿਹੜਾ ਕੁਛ ਮਰਜ਼ੀ ਕਰ ਲਾ, ਅਸੀਂ ਨਹੀਂ ਸੁਣਦੇ। ਕੰਨ ਤੇ ਜੂੰ ਨਹੀਂ ਸਰਕਦੀ ਸਾਡੇ। ਅਸੀਂ ਤਾਂ ਜਾਵਾਂਗੇ ਅਮਰੀਕਾ, ਭਾਵੇਂ ਕੰਧ ਟੱਪ ਕੇ ਜਾਈਏ, ਭਾਵੇਂ ਡੌਂਕੀਆਂ ਲਾ ਕੇ ਜਾਈਏ ਤੇ ਭਾਵੇਂ ਜਾਅਲੀ ਤਰੀਕੇ ਨਾਲ ਜਾਈਏ। ਸਮਝਦੇ ਸਮਝਦੇ ਨਹੀਂ ਅਸੀਂ। ਮੈਂ ਤਾਂ ਆਪ ਜਾਊਂਗੀ, ਜਾਊਂਗੀ ਕੰਧ ਟੱਪ ਕੇ। ਹਾਂ, ਲਾਇਆ ਵੱਡਾ ਭਾਸ਼ਣ ਦੇਣ ਵਾਲਾ।